ਸੋ ਦੋਸਤੋ, ਤੁਸੀਂ ਦੇਖ ਰਹੇ ਹੋ ਇਹ ਪਿੰਡ ਦੌਲਾ ਸਿੰਘ ਵਾਲਾ ਦੀਆਂ ਤਸਵੀਰਾਂ ਤੇ ਹਰ ਇੱਕ ਪਿੰਡ ਦੇ ਵਿੱਚ ਮਤਲਬ ਪ੍ਰੋਗਰਾਮ ਹੁੰਦੇ ਨੇ, ਪਰ ਇੱਥੇ ਇੱਕ ਸਾਨੂੰ ਵੱਖਰੀ ਤਸਵੀਰ ਦੇਖਣ ਨੂੰ ਮਿਲੀ ਆ। ਤੁਸੀਂ ਆਹ ਦੇਖ ਸਕਦੇ ਹੋ, ਸਰਪੰਚ ਸਾਹਿਬ ਤੇ ਸਾਰੀ ਪੰਚਾਇਤ, ਨਗਰ ਨਿਵਾਸੀ ਖੜੇ ਨੇ। ਇਹਨਾਂ ਵੱਲੋਂ ਇੱਕ ਵੱਖਰਾ ਉਦਮ ਦੇਖਣ ਨੂੰ ਇੱਥੇ ਮਿਲਿਆ। ਉਹ ਕੀ ਆ? ਇਹ ਹਰ ਇੱਕ ਭੈਣ ਨੂੰ ਜਦੋਂ ਵੀ ਉਹ ਆਉਂਦੀ ਆ, ਉਹਨੂੰ ਇਹ ਡੱਬੇ ਮਤਲਬ ਦੇ ਕੇ ਸਤਿਕਾਰ ਕਰਦੇ ਨੇ, ਕਿਉਂਕਿ ਅਸੀਂ ਆਪਣੀਆਂ ਭੈਣਾਂ ਦਾ ਸਾਨੂੰ ਪਤਾ ਕਿ ਦਿਲੋਂ ਸਤਿਕਾਰ ਕਰਦੇ ਹੁੰਦੇ ਆ, ਪਰ ਇਹ ਬਹੁਤ ਵਧੀਆ ਉਦਮ ਆ। ਤੁਸੀਂ ਦੇਖੋਗੇ ਆਪਾਂ ਇਹ ਆਹ ਭੈਣਾਂ ਆਈਆਂ ਨੇ, ਜਿਵੇਂ ਹਰ ਇੱਕ ਨੂੰ, ਚਾਹੇ ਜਿੰਨੀਆਂ ਵੀ ਮੇਲੇ ਦੇ ਵਿੱਚ ਆਈਆਂ ਨੇ ਕੁੜੀਆਂ, ਹਰ ਇੱਕ ਨੂੰ ਮਤਲਬ ਮਠਿਆਈ ਦਾ ਡੱਬਾ ਦੇ ਕੇ ਸਤਿਕਾਰ ਕੀਤਾ ਜਾ ਰਿਹਾ। ਆਪਾਂ ਪੂਰੀ ਗੱਲਬਾਤ ਕਰਦੇ ਹਾਂ ਇੱਥੋਂ ਦੇ ਸਰਪੰਚ ਸਾਹਿਬ ਤੇ ਪੰਚਾਇਤ ਦੇ। ਹਾਂਜੀ ਬਾਈ ਜੀ, ਕੀ ਕਹਿਣਾ ਚਾਹੋਗੇ ਫਿਰ?
ਇਹ ਆਪਣਾ ਜਿੰਨਾ ਵੀ ਕੁੜੀਆਂ ਇੱਥੇ ਪਿੰਡ ਦੇ ਵਿੱਚ ਆਈਆਂ ਨੇ ਜੀ ਪ੍ਰੋਗਰਾਮ ਦੇ ਵਿੱਚ, ਉਹਨਾਂ ਨੂੰ ਜਿਵੇਂ ਕਿ ਡੱਬੇ ਦੇ ਕੇ ਭੇਜਣ ਦਾ ਪ੍ਰੋਗਰਾਮ ਕੀਤਾ ਗਿਆ ਗਾ, ਸਨਮਾਨਿਤ ਡੱਬਿਆਂ ਦੇ ਨਾਲ।
ਅੱਛਾ।
ਵੀ ਕੋਈ ਵੀ ਕੁੜੀ ਕਤਰੀ ਆਵੇ ਤੇ ਉਹ ਬਿਨਾਂ ਡੱਬਾ ਬਿਨਾਂ ਲੈ ਕੇ ਨਾ ਜਾਵੇ, ਵੀ ਲੈ ਕੇ ਜਾਵੇ ਜੀ, ਸਾਰੇ ਲੈ ਕੇ ਜਾਣ ਜੀ ਡੱਬੇ। ਹਾਂਜੀ। ਤੇ ਇਹ ਪੰਚਾਇਤ ਵੱਲੋਂ ਪ੍ਰਬੰਧ ਇਸ ਲਈ ਕੀਤਾ ਗਿਆ ਹੈਗਾ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਜੋ virsa ਗਾ, ਮੇਲੇ ਹੁੰਦੇ ਹੁੰਦੇ ਸੀਗੇ, ਉਹ ਖਤਮ ਹੁੰਦੇ ਜਾ ਰਹੇ ਨੇਗੇ।
ਠੀਕ ਹੈ ਜੀ।
ਜਿਵੇਂ ਕਿ ਤੀਆਂ ਦਾ ਇਹ ਪ੍ਰੋਗਰਾਮ ਆਗਾ, ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹਨੂੰ ਉਤਸ਼ਾਹ ਦੇ ਨਾਲ ਵੱਧ ਤੋਂ ਵੱਧ ਜੋਰਾਂ ਸ਼ੋਰਾਂ ਨਾਲ ਮਨਾਏ ਜਾਣ।
ਠੀਕ ਹੈ ਜੀ।
ਪੰਜਾਬ ਦਾ ਜੋ virsa ਉਹਨੂੰ ਆਪਾਂ ਸੰਭਾਲ ਸਕੀਏ ਤੇ ਆਉਣ ਵਾਲੇ ਟਾਈਮ ਦੇ ਵਿੱਚ ਕੋਈ ਵੀ ਐਵੇਂ ਦਾ ਨਾ ਪਿਛੜੇ, ਉਹਦੇ ਵਿੱਚ ਨਾ ਆਈਏ।
ਠੀਕ ਹੈ ਜੀ।
ਜੀ।
ਸੋ ਦੇਖੋ ਕਿੰਨਾ ਸੋਹਣਾ ਮਤਲਬ ਇੱਥੇ ਵੀਰਾਂ ਦਾ ਯਾਰ ਉਦਮ ਹੈਗਾ ਹਨਾ, ਤੇ ਮਤਲਬ ਭੈਣਾਂ ਦਾ ਸਤਿਕਾਰ ਇੰਨਾ ਦਿਲੋਂ ਕੀਤਾ ਜਾ ਰਿਹਾ ਵੀ ਜਿਹੜੀ ਵੀ ਭੈਣ ਆਉਂਦੀ ਹੈ ਉਹਨਾਂ ਦਾ, ਆਹ ਦੇਖ ਸਕੋ ਤੁਸੀਂ ਤਸਵੀਰਾਂ ਦੇ ਵਿੱਚ, ਡੱਬਾ ਦੇ ਕੇ ਸਨਮਾਨਿਤ ਕੀਤਾ ਜਾਂਦਾ। ਇਹ ਹੁੰਦਾ ਸਤਿਕਾਰ ਕਰਨਾ। ਸੋ ਸਾਡੇ ਹਰ ਇੱਕ ਪਿੰਡਾਂ ਦੇ ਸਰਪੰਚਾਂ ਨੂੰ, ਪੰਚਾਇਤਾਂ ਨੂੰ, ਮੋਹਤਬਰ ਮਿੱਤਰ ਪਿਆਰਿਆਂ ਨੂੰ ਬੇਨਤੀ ਹੈ ਕਿ ਇਹੋ ਜਿਹੇ ਪ੍ਰੋਗਰਾਮ ਜ਼ਰੂਰ ਕਰਵਾਇਆ ਕਰੋ। ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ ਪਿੰਡ ਦੌਲਾ ਸਿੰਘ ਵਾਲੇ ਦੀਆਂ। ਹਰ ਇੱਕ ਪਿੰਡ ਦੇ ਵਿੱਚ ਤੀਆਂ ਦੇ ਜਿਹੜੇ ਮੇਲੇ ਕਰਵਾ ਰਹੇ ਨੇ, ਅਸੀਂ ਉਹਨਾਂ ਦਾ ਮਤਲਬ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ। ਇੱਥੇ ਪਰ ਜਿਹੜੀ ਤੁਹਾਨੂੰ ਦੇਖਣ ਨੂੰ ਮਿਲ ਰਹੀ ਅੱਜ, ਇਹ ਬਹੁਤ ਹੀ ਸੋਹਣੀ ਤਸਵੀਰ ਹੈਗੀ। ਸਤਿ ਸ੍ਰੀ ਅਕਾਲ ਦੋਸਤੋ, ਮੈਂ ਬੇਅੰਤ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ ਇਸ ਵਕਤ JTN news. ਅੱਜ ਅਸੀਂ ਖੜੇ ਹਾਂ ਪਿੰਡ ਦੌਲਾ ਸਿੰਘ ਵਾਲੇ, ਜਿੱਥੇ ਤੁਸੀਂ ਦੇਖ ਸਕਦੇ ਹੋ ਸਾਡੀਆਂ ਧੀਆਂ ਭੈਣਾਂ, ਪਰ ਗਰਮੀ ਬਹੁਤ ਜ਼ਿਆਦਾ ਆ, ਪਹੁੰਚੀਆਂ ਨੇ। ਤੇ ਸਭ ਤੋਂ ਪਹਿਲਾਂ ਤਾਂ ਇਹਨਾਂ ਨੂੰ ਜੀ ਆਇਆਂ welcome ਕਹਿੰਦੇ ਆ। ਤੇ ਦੂਸਰਾ, ਜਿਹੜੇ ਪਿੰਡਾਂ ਦੇ ਵਿੱਚ ਸਰਪੰਚ ਨੇ ਬਹੁਤ ਸੋਹਣਾ ਕੰਮ ਕਰਦੇ ਨੇ। ਅਸੀਂ ਆਲਰੇਡੀ ਹਰ ਪਿੰਡ ਦੇ ਵਿੱਚ ਜਾਂਦੇ ਆਂਗੇ, ਪਰ ਸਭ ਤੋਂ ਜਿਹੜਾ ਵਧੀਆ ਉਦਮ ਹੈਗਾ ਉਹ ਇਸ ਸਰਪੰਚ ਵਰਗਾ ਕਹਿ ਸਕਦੇ ਹਾਂ ਅਸੀਂ, ਜਿਹੜਾ ਕਿ ਬਹੁਤ ਸੋਹਣਾ ਪ੍ਰਬੰਧ ਕੀਤਾ ਗਿਆ। ਦੇਖੋਗੇ ਤੁਸੀਂ, ਸਾਡੀਆਂ ਧੀਆਂ ਭੈਣਾਂ ਦੂਰੋਂ ਦੂਰੋਂ ਚੱਲ ਕੇ ਆਈਆਂ ਨੇ। ਚਾਹੇ ਅਸੀਂ ਅੱਜ ਲੱਖ ਇੰਟਰਨੈਟ ਨਾਲ ਜੁੜੇ ਹੋਏ ਆਂਗੇ, ਚਾਹੇ ਮੋਬਾਈਲਾਂ ਨਾਲ ਜੁੜੇ ਹੋਏ ਹਾਂ, ਪਰ ਫਿਰ ਵੀ ਸਾਨੂੰ ਫੇਸ ਟੂ ਫੇਸ ਇੱਥੇ ਮਿਲਣ ਨਾਲ ਜਿਹੜਾ ਸਾਨੂੰ ਸਕੂਨ ਮਿਲਦਾ, ਦੁੱਖ ਸੁੱਖ ਸਾਂਝਾ ਹੁੰਦਾ, ਉਹ ਨਹੀਂ ਹੁੰਦਾ। ਇਹੋ ਜਿਹੇ ਪ੍ਰੋਗਰਾਮ ਪਿੰਡਾਂ ਦੇ ਵਿੱਚ ਹੋਣੇ ਜ਼ਰੂਰੀ ਨੇ, ਕਿਉਂਕਿ ਜੇ ਅਸੀਂ ਅੱਜ ਤੋਂ 20-30 ਸਾਲ ਪਹਿਲਾਂ ਪਿੱਛੇ ਜਾਵਾਂਗੇ, ਉਹ ਉਹਨਾਂ ਟਾਈਮਾਂ ਦੇ ਵਿੱਚ 15-15, 20-20 ਦਿਨ ਇਹ ਮਤਲਬ ਤੀਆਂ ਦਾ ਤਿਉਹਾਰ ਸੀਗਾ, ਜਿਹੜਾ ਹੁਣ ਇੱਕ ਛੋਟਾ ਹੋ ਕੇ ਇਹਨੇ ਮੇਲੇ ਦਾ ਰੂਪ ਧਾਰ ਲਿਆ। ਸੋ ਸਾਡੀ ਹਰ ਇੱਕ ਪਿੰਡ ਦੇ ਸਰਪੰਚ ਨੂੰ ਗੁਜ਼ਾਰਿਸ਼ ਆ ਵੀ ਯਾਰ ਇਹੋ ਜਿਹੇ ਪ੍ਰੋਗਰਾਮ ਕਰਾਉਣ ਦੀ ਜ਼ਰੂਰ ਉਦਮ ਕਰਿਆ ਕਰੋ। ਸੋ ਆ ਸਾਡੀਆਂ ਮਾਵਾਂ ਭੈਣਾਂ ਖੜੀਆਂ ਨੇ, ਆਪਾਂ ਇਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਾਂਗੇ ਵੀ ਜਿਹੜੇ ਪਹਿਲਾਂ ਪ੍ਰੋਗਰਾਮ ਹੁੰਦੇ ਸੀ ਜਾਂ ਤੀਆਂ ਦੇ ਤਿਉਹਾਰ ਸੀ ਜਾਂ ਅੱਜ ਦੇ ਤਿਉਹਾਰ ਨੇ, ਇਹਨਾਂ ਦੇ ਵਿੱਚ ਅੱਜ ਕੱਲ੍ਹ ਕਿੰਨਾ ਕੁ ਡਿਫਰੈਂਸ ਪੈ ਗਿਆ ਤੇ ਇਹ ਹੋਇਆ ਕਿਉਂ ਆ? ਕਿਉਂਕਿ ਸਾਡੇ ਬੱਚੇ ਬਾਹਰ ਜਾ ਰਹੇ ਨੇ, ਜਿਹੜੇ ਸਾਡੇ ਤਿਉਹਾਰ ਨੇ ਜਾਂ ਸਾਡੇ ਮਤਲਬ ਕਲਚਰ ਨਾਲ ਜੁੜੀਆਂ ਚੀਜ਼ਾਂ ਨੇ, ਉਹ ਬਿਲਕੁਲ ਅਲੋਪ ਹੁੰਦੀਆਂ ਜਾ ਰਹੀਆਂ ਨੇ। ਇਹਦੇ ਕਾਰਨ ਆਪਾਂ ਨੂੰ ਤਕਰੀਬਨ ਪਤਾ ਹੀ ਹੈ, ਪਰ ਇਹ ਹੰਬਲਾ ਸਾਨੂੰ ਹੀ ਮਾਰਨਾ ਪੈਣਾ ਤਾਂ ਕਿ ਇਹ ਜਿਹੜੇ ਸਾਡੇ ਤਿਉਹਾਰ ਨੇ ਇਹ ਜੀਵਿਤ ਰਹਿ ਸਕਣ। ਆਪਾਂ ਇਹਨਾਂ ਸਾਡੀਆਂ ਮਾਵਾਂ, ਸਾਡੀਆਂ ਬਜ਼ੁਰਗ ਵੀ ਖੜੀਆਂ ਨੇ ਇੱਥੇ, ਇਹਨਾਂ ਤੋਂ ਆਪਾਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਵੀ ਇਹ ਤਿਉਹਾਰ ਨੇ ਜਿਹੜੇ ਇਹ ਤੁਹਾਡੇ ਵੇਲੇ ਕਿਵੇਂ ਮਨਾਏ ਜਾਂਦੇ ਸੀ ਤੇ ਅੱਜ ਕੱਲ੍ਹ ਕਿਵੇਂ ਮਨਾਏ ਜਾਂਦੇ ਨੇ। ਆਜੋ ਕਰਦੇ ਹਾਂ ਆਪਾਂ ਪੂਰੀ ਗੱਲਬਾਤ। ਹਾਂ ਭਾਈ, ਕੀ ਕਹਿਣਾ ਚਾਹੋਗੇ ਤੁਸੀਂ ਫਿਰ?
ਪਿੰਡ ਦੌਲਾ ਸਿੰਘ ਵਾਲਾ। ਮੈਂ ਸਾਡੇ ਪਿੰਡ ਦਾ ਸਰਪੰਚ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਜਿਹੜੇ ਕਿ ਪਿਛਲੇ 2 ਸਾਲਾਂ ਤੋਂ ਤੀਆਂ ਦਾ ਪ੍ਰੋਗਰਾਮ ਚੱਲਦਾ ਆਉਂਦਾ ਤੇ ਸਰਪੰਚ ਸਾਹਿਬ ਦਾ ਬਹੁਤ ਬਹੁਤ ਜ਼ਿਆਦਾ ਧੰਨਵਾਦ ਆ। ਸਾਰੀਆਂ ਕੁੜੀਆਂ ਨੂੰ ਇਕੱਠੇ ਕਰਦੇ ਨੇ ਤੇ ਵੈਸੇ ਤਾਂ ਉਹ ਕੁੜੀਆਂ ਮਿਲਦੀਆਂ ਨਹੀਂ ਹੈਗੀਆਂ, ਪਰ ਸਰਪੰਚ ਦਾ ਧੰਨਵਾਦ ਆ ਤੇ ਤੀਆਂ ਦਾ ਪ੍ਰੋਗਰਾਮ ਜ਼ਰੂਰ ਲਗਵਾਇਆ ਕਰਨ ਤੇ ਕੁੜੀਆਂ ਤੇ ਆਪਸ 'ਚ ਇਕੱਠੀਆਂ ਹੋਣ ਤੇ ਸਹੇਲੀਆਂ ਬਣ ਕੇ ਇਕੱਠੀਆਂ ਹੋ ਕੇ ਮਿਲਦੀਆਂ ਨੇ, ਵਧੀਆ ਮਨ ਪਰਚਾਵਾ ਕਰਦੀਆਂ। ਧੰਨਵਾਦ।
ਇਹ ਮਾਤਾ, ਜਿਹੜੇ ਤੁਹਾਡੇ ਸਮਿਆਂ ਦੇ ਵਿੱਚ ਤੀਆਂ ਲੱਗਦੀਆਂ ਸੀ, ਤੇ ਅੱਜ ਇਹ ਇਹਨਾਂ ਦੇ ਵਿੱਚ ਕਿਵੇਂ ਫਰਕ ਪੈ ਗਿਆ ਫਿਰ?
ਹਾਂਜੀ,
ਇਹ ਹੁਣ ਜ਼ਮਾਨਿਆਂ ਦੇ ਹਿਸਾਬ ਨਾਲ ਪੂਰੇ ਕਰ ਲਈਆਂ ਸਕੂਲ ਵਿੱਚ।
ਅੱਛਾ।
ਸਰਪੰਚ ਸਾਡਾ ਬਹੁਤ ਵਧੀਆ, ਇਹਨੇ ਪ੍ਰੋਗਰਾਮ ਕਰਵਾਇਆ ਕੁੜੀਆਂ ਦਾ।
ਹਾਂ, ਨਹੀਂ ਸਰਪੰਚ ਸਾਹਿਬ ਵਧੀਆ ਕਰਾ ਰਹੇ ਨੇ ਕੰਮ?
ਹਾਂ ਨਾ, ਬਹੁਤ ਵਧੀਆ ਕਰਾ ਰਹੇ ਨੇ। ਇਹੋ ਜਿਹੇ ਸਰਪੰਚ ਬਣਦੇ ਹੀ ਰਹੇ ਹੀ ਬਣਦੇ ਸੰਤ ਮੁੜ ਮੁੜ। ਇਹ ਬਹੁਤ ਚੰਗਾ ਸਰਪੰਚ ਹੈ।
ਠੀਕ ਆ। ਹਾਂ ਭਾਈ,
ਸਾਰੇ ਪਿੰਡ ਸਰਪੰਚ ਦਾ ਬਹੁਤ ਬਹੁਤ ਧੰਨਵਾਦ ਆ।
ਪਿੰਡ ਸਰਪੰਚ ਦਾ ਜੀ ਬਹੁਤ ਧੰਨਵਾਦ ਆ ਜੀ।
ਤੇ ਐਵੇਂ ਹੀ ਕੁੜੀਆਂ ਨੂੰ ਇਕੱਠਾ ਕਰਦੇ ਰਹੇ।
ਕੁੜੀਆਂ ਨੂੰ ਇਕੱਠੀਆਂ ਕਰਦੇ ਰਹਿਣਾ ਤੇ ਮਿਲਦੇ ਰਹਿਣਾ ਤੇ ਬਹੁਤ ਧੰਨਵਾਦ।
ਠੀਕ ਆ ਭਾਈ।
ਮੇਰੀ ਮਾਂ ਨੂੰ ਗੱਲੇ ਤੇ ਪੱਟ ਵਰਗੀ ਪੱਟ ਨੀ ਰੋਕਦਾ ਵਾਲੇ ਮੇਰਾ ਪੱਟੀ ਦੇ ਮੁੰਡਾ ਵਾਲਿਆ ਮੁੰਡਿਆ, ਮੈਂ ਕੇ ਲੈ ਗਈ ਆਈ ਕੰਜਰੀ, ਮੇਰਾ ਪੱਟੀ ਦੇ ਮੁੰਡਾ ਵਾਲਿਆ ਮੁੰਡਿਆ।
ਦੇਖੀ ਬੇਟੇ, ਇੱਕ ਮਿੰਟ।
ਮੇਰੇ ਦੇਸ਼ ਦਾ ਤਿਰੰਗਾ ਨੀ ਬੜਾ ਸੋਹਣਾ, ਮੇਰੇ ਦੇਸ਼ ਦਾ ਤਿਰੰਗਾ ਨੀ ਬੜਾ।
ਕੁੜੀਆਂ ਵਰਗੀ ਤੂੰ ਮਰਦ ਨੂੰ ਕਰ ਦੰਤੇ, ਕੁੜੀਆਂ ਵਰਗੀ ਤੂੰ ਮਰਦ ਨੂੰ ਕਰ ਦੰਤੇ। ਮੇਰੀ ਕਰਦੀ ਨਾਲੇ ਮੈਨੂੰ ਕਰਾਉਂਦੀ ਆ, ਨਾਲੇ ਆਪ ਧੋਤੀਆਂ ਕਰਦੀ ਨਾਲੇ ਮੈਨੂੰ ਕਰਾਉਂਦੀ ਆ, ਨਾਲੇ ਆਪ ਧੋਤੀਆਂ ਕਰਦੀ ਨਾਲੇ ਮੈਨੂੰ ਕਰਾਉਂਦੀ ਆ।
ਮੈਂ ਆਪਣੀ ਮਾਂ ਸਮਝਾ ਲੈ, ਬੋਲਣ ਮੈਂ ਉਹ ਸਮਝਾ ਲੈ, ਮੈਨੂੰ ਕਰਦੀ ਤੰਗ ਵੇ, ਮੈਂ ਕੁੜੀ ਕਰੂੰਗੀ ਕਰ ਦੂੰ ਨਾ ਬੰਦ ਵੇ, ਮੈਂ ਕੁੜੀ
ਕਰਨੀ ਬਗਾਨੇ ਜਾਂਦਾ ਨੀ, ਘਰ ਦੀ ਸ਼ੱਕਰ ਬੂਰੇ ਵਰਗੀ, ਘਰ ਦੀ ਸ਼ੱਕਰ ਬੂਰੇ ਵਰਗੀ, ਗੁੜ ਚੋਰੀ ਦਾ ਖਾਂਦਾ ਨਾਰ ਬਗਾਨੀ ਤੋਂ, ਮਿੱਠੀ ਗੋਸਰੇ ਖਾਂਦਾ ਨਾਰ ਬਗਾਨੀ ਤੋਂ, ਮਿੱਠੀ ਗੋਸਰੇ ਖਾਂਦਾ ਨਾਰ ਬਗਾਨੀ ਤੋਂ। ਢੋਲਕੀ ਲਾਈਆਂ ਵੀਰੀਆਂ ਕੀ ਬੋਲ ਲੈਣਾ, ਮੈਂ ਲੱਖੀ ਕਾਪਸ ਨਾਲ ਖੱਪ ਜਾਂਦੇ, ਲੱਖੀ ਕਾਪਸ ਨਾਲ ਖੱਪ ਜਾਂਦੇ, ਲੱਖੀ ਕਰਨ ਲੜਾਈ ਕਰ ਨੂੰ ਆ ਵੀਰਾ, ਭੈਣ ਤੇਰੇ ਕਮਲਾਈ ਕਰ ਨੂੰ ਆ ਵੀਰਾ, ਭੈਣ ਤੇਰੇ ਕਮਲਾਈ ਕਰ ਨੂੰ ਆ ਵੀਰਾ।
ਹਾੜੀ ਨੂੰ ਕੀ ਕਹਿਣਾ ਬਾਬਲਾ, ਹਾੜੀ ਨੂੰ ਕੀ ਕਹਿਣਾ ਬਾਬਲਾ, ਲੋਕੇ ਪੁੱਤ ਬਥੇਰੇ ਵੇ, ਹਾੜੀ ਦੇ ਤਾਂ ਵੱਜਦਾ ਕੰਡਾ, ਹਾੜੀ ਦੇ ਤਾਂ ਵੱਜਦਾ ਕੰਡਾ, ਕੋਈ ਨਾ ਖੜਦਾ ਨੇੜੇ। ਮੰਨੋ ਲੋਕਾਂ ਦੇ ਕੇ ਵੱਜਦੀ ਗੋਲੀ, ਨਰਸਾਂ ਮਾਰਨ ਗੇੜੇ, ਮੈਂ ਤੈਨੂੰ ਵੱਜ ਰਹੀ ਨਹੀਂ ਬਾਬਲਾ ਤੇਰੇ, ਮੈਂ ਤੈਨੂੰ ਵੱਜ
ਆਓ ਕੁੜੀਓ ਤੁਹਾਨੂੰ ਫੌਜੀ ਦਿਖਾਵਾਂ, ਆਓ ਕੁੜੀਓ ਤੁਹਾਨੂੰ ਫੌਜੀ ਦਿਖਾਵਾਂ, ਫੌਜੀ ਬਾਜੀ ਆਏ ਨੀ ਫੌਜੀ ਦਾ ਉਹਨਾਂ ਨੇ ਵਰਦੀਆਂ ਪਾਈਆਂ, ਫੌਜੀ ਦਾ ਉਹਨਾਂ ਨੇ ਵਰਦੀਆਂ ਪਾਈਆਂ, ਸਿਰ ਤੇ ਟੋਪ ਸਜਾਏ ਨੀ ਪੁੱਤ ਮਾਵਾਂ ਦੇ, ਕਰਕੇ ਨੌਕਰੀ ਆਏ ਨੀ ਪੁੱਤ ਮਾਵਾਂ ਦੇ, ਕਰਕੇ ਨੌਕਰੀ ਆਏ ਨੀ ਪੁੱਤ ਮਾਵਾਂ।
ਦੇਖੋ ਬੇਟੇ।
ਤੇਰੀ ਜੇਬ ਵਿੱਚੋਂ ਲੈ ਗਈ ਕੱਢ ਕੇ ਐਵੇਂ ਨਾਣੇ ਵਿੱਚ ਲਾ ਤੇਰੀ ਜੇਬ ਵਿੱਚੋਂ ਲੈ ਗਈ ਕੱਢ, ਵੀਰਾ ਮੂੰਹ ਤੇ ਮਾਰਦਾ ਰਖੜਾ ਜੇਬ ਵਿੱਚੋਂ ਕੱਢ ਦੀ, ਵੀਰਾ ਮੂੰਹ ਤੇ ਮਾਰਦਾ ਰਖੜਾ ਜੇਬ ਵਿੱਚੋਂ ਕੱਢ ਦੀ, ਕਿਵੇਂ ਮਾਰਦਾ ਭੈਣੇ ਨੀ ਮੂੰਹ ਤੇ ਰਖੜਾ ਕੋਲੇ ਉਹਦੇ ਵੀਰ, ਕਿਵੇਂ ਮਾਰਦਾ ਭੈਣੇ ਨੀ ਮੂੰਹ ਤੇ ਰਖੜਾ ਕੋਲੇ ਉਹਦੇ ਵੀਰ। ਵੀਰਾਂ ਬਾਈ ਨੂੰ ਸ਼ਰਮ ਨਾ ਆਈ, ਤੈਨੂੰ ਕਾਹਦੀ ਸੰਗ ਵੀਰ, ਵੀਰਾਂ ਬਾਈ ਨੂੰ ਸ਼ਰਮ ਨਾ ਆਈ, ਤੈਨੂੰ ਕਾਹਦੀ ਸੰਗ ਵੀਰ, ਪੱਤੇ ਦੁੱਧੀ ਦੀ ਬਾਗੀ।
ਨਿੱਕੀ ਹੁੰਦੀ ਮੈਂ ਰਹਿੰਦੀ ਨਾਨਕੇ, ਨਿੱਕੀ ਹੁੰਦੀ ਮੈਂ ਰਹਿੰਦੀ ਨਾਨਕੇ, ਖਾਂਦੀ ਲੱਡੂ ਪੇੜੇ, ਸੱਸੇ ਨੀ ਮੈਨੂੰ ਨੱਚ ਲੈਣ ਦੇ, ਓ ਜੇ ਢੋਲਕੀ ਗੁਆਂਢੀਆਂ ਦੇ ਵਿਹੜੇ, ਸੱਸੇ ਨੀ ਮੈਨੂੰ ਨੱਚ ਲੈਣ ਦੇ, ਓ ਜੇ।
ਲੋਕੀ ਤਾਂ ਕਹਿੰਦੇ ਕਾਲਾ ਕਾਲਾ ਪਾਪੀ ਛੇੜਿਆ, ਮਰ ਗਏ ਫੁੱਲ ਵੇ ਗੁਲਾਬ ਦਿਆ, ਅੰਨ ਦੀ ਚ ਗਿਰ ਕੇ ਫੁੱਲ ਵੇ ਗੁਲਾਬ ਦਿਆ, ਅੰਨ ਦੀ ਅੰਬ ਚ ਗਿਰ ਕੇ ਫੁੱਲ ਵੇ ਗੁਲਾਬ। ਤੇਰਾ ਮੇਰਾ ਪਿਆਰ ਸਹੇਲੀਏ ਵੰਡ ਆਪਣੇ ਵਿੱਚ ਰੱਖਣਾ ਨੀ, ਮੇਰਾ ਆਪਣਾ ਪਿਆਰ ਛੇੜੂ। ਜਾਂ ਸਰਕਾਰ ਦਾ ਲੋਕਾਂ ਦਾ ਮਾਰੇ ਪਿਛਾੜੇ ਦੇ ਨੱਚਣਾ ਪਾਈਆਂ ਨੇ ਪਿਛਾੜੇ ਦੇ। ਜਦੋਂ ਜਵਾਨੀ ਚੱਲੀ ਸੀ ਵੇ ਜ਼ਾਲਮਾ, ਤੂੰ ਸਾਈਕਲੀ ਮੈਂ ਕੱਲੀ ਜ਼ਾਲਮਾ। ਜਦੋਂ ਜਵਾਨੀ ਜੋ ਸੀ ਵੇ ਜ਼ਾਲਮਾ, ਬੰਸਲੀ ਵਰਗਾ ਬੋਲ ਸੀ ਵੇ ਜ਼ਾਲਮਾ, ਬੰਸਲੀ ਵਰਗਾ ਬੋਲ ਸੀ। ਰੋੜਾਂ ਵਿੱਚੋਂ ਰੋੜ ਛਾਂਟਿਆ, ਰੋੜ ਛਾਂਟਿਆ ਸੀਨਾਂ ਦਾ ਰਾਂਝਾ ਨੀ, ਰਾਂਝਾ ਭਰ ਮਸੀਨਾਂ ਦਾ ਰਾਂਝਾ ਨੀ, ਰਾਂਝਾ ਭਰ ਮਸੀਨਾਂ ਦਾ। ਰੋੜਾਂ ਵਿੱਚੋਂ ਰੋੜ ਛਾਂਟਿਆ, ਰੋੜ ਛਾਂਟਿਆ। ਮੈਂ ਕੇ ਦਿਲ ਪਰਚਾਵਾਂ ਤੇਰੀ ਫੋਟੋ ਤੇ, ਮੈਂ ਕੇ ਦਿਲ ਪਰਚਾਵਾਂ ਤੇਰੀ ਫੋਟੋ ਤੇ, ਮੈਂ ਕੇ ਦਿਲ ਪਰਚਾਵਾਂ।
ਤੇਰਾ ਮਰਾ ਮੈਂ ਚੜ੍ਹੇ ਦੀ ਲਾਂਗੀ ਕੋਟੀ ਮੇਰੀ ਲਾਂਗੇ ਤੋੜ ਗਈ ਯਾਰਾਂ ਨਾਲ
ਮੈਂ ਤਾਂ ਕੁੜੀਏ ਬਾਤੀ ਪਾਈ, ਮੇਰੇ ਘਰ ਦੇ ਸੂਈ ਚਲਾਈ, ਫੜੀ ਜਦੋਗੀ ਪਾ ਕੇ ਕੁੜੀਏ ਤੈਂ ਮੇਰੀ ਕਰਦੀ ਹਾਨੀ, ਗੁੱਤ ਤੇਰੀ ਪਟਕੇ ਨੀ, ਪਾ ਦੋ ਬੋਤਲੇ ਗਾਨੀ, ਗੁੱਤ ਤੇਰੀ ਪਟਕੇ ਨੀ, ਪਾ ਦੋ ਬੋਤਲੇ ਗਾਨੀ, ਗੁੱਤ ਤੇਰੀ ਪਟਕੇ ਨੀ, ਪਾ ਦੋ ਬੋਤਲੇ
ਮੈਂ ਤਾਂ ਕੁੜੀਏ ਬੋਲੀ ਪਾਈ, ਮੈਂ ਤਾਂ ਕੁੜੀਏ ਬੋਲੀ ਪਾਈ, ਤੂੰ ਦਾ ਜਵਾਬ ਕਰਾਵਣ ਤੇਰੀ ਫੋਟੋ ਤੇ, ਜੁੱਤੀਆਂ ਦਾ ਹਾਰ ਕਰਾਵਣ ਤੇਰੀ ਫੋਟੋ ਤੇ।
ਮੈਂ ਤਾਂ ਕੁੜੀਏ ਬੋਲੀ ਪਾਈ, ਮੇਰਾ ਨਿਕਲ ਗਿਆ ਹਾਸਾ ਤੇਰੇ ਮੂੰਹ ਵਰਗਾ, ਮੇਰੀ ਜੁੱਤੀ ਦਾ ਪਾਸਾ ਤੇਰੇ ਮੂੰਹ ਵਰਗਾ, ਮੇਰੀ ਜੁੱਤੀ ਦਾ ਪਾਸਾ ਤੇਰੇ ਮੂੰਹ ਵਰਗਾ, ਮੇਰੀ ਜੁੱਤੀ ਦਾ।
ਹੋਰਾਂ ਦੇ ਵੀਰੇ ਦੋ ਦੋ ਕੁੜੀਆਂ ਨੇ।